ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸੰਤ baba Hazara Singh Ji ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਬਚਨਾਂ ਦੀ ਆਪ ਜੀ ਦੇ ਨਾਲ ਸਾਖੀ ਰੂਪ ਵਿੱਚ ਸਾਂਝ ਪਾ ਰਹੇ ਹਾਂ। ਸੋ ਆਓ ਉਹਨਾਂ ਮਹਾਂਪੁਰਖਾਂ ਦੇ ਬਚਨਾਂ ਦੇ ਵਿੱਚੋਂ ਇੱਕ ਸਾਖੀ ਦੀ ਅੱਜ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਸੋ ਅੱਜ ਦੀ ਸਾਖੀ ਮਹਾਂਪੁਰਖਾਂ ਵੱਲੋਂ ਕਿਸੇ ਜੀਵ ਦੀ, ਸੋ ਜਿਹੜਾ ਮਹਾਂਪੁਰਖਾਂ ਦਾ ਹੋ ਕੇ ਬੈਠਾ ਸੀ, ਸੋ ਮਹਾਂਪੁਰਖ ਵੀ ਉਸ ਦੇ ਹੋ ਕੇ ਬੈਠ ਜਾਂਦੇ ਹਨ। ਸੋ ਕਿਸ ਤਰ੍ਹਾਂ ਜੀਵਾਂ ਦਾ ਭਲਾ ਕਰਦੇ ਹਨ, ਅੱਜ ਦੀ ਸਾਖੀ ਦੇ ਵਿੱਚ ਆਪਾਂ ਸਰਵਣ ਕਰਾਂਗੇ। ਇਹ ਸਾਖੀ ਪਿੰਡ ਰਜਾਦੇ ਦੀ ਹੈ। ਸੋ ਇਹ ਪਰਿਵਾਰ ਮਹਾਂਪੁਰਖਾਂ ਦੇ ਨਾਲ ਬਹੁਤ ਪਿਆਰ ਕਰਦਾ ਸੀ ਤੇ ਮਹਾਂਪੁਰਖਾਂ ਦਾ ਪੱਕੇ ਸ਼ਰਧਾਲੂ ਸਨ ਤੇ ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਪਹਿਰਾ ਦਿੰਦੇ ਸਨ। ਜੇ ਮਹਾਂਪੁਰਖਾਂ ਨੇ ਦਿਨ ਨੂੰ ਰਾਤ ਕਹਿਣਾ ਤਾਂ ਇਸ ਪਰਿਵਾਰ ਨੇ ਵੀ ਆਖਣਾ, ਹਾਂ ਬਾਬਾ ਜੀ ਰਾਤ ਹੀ ਹੈ। ਤੇ ਜੇ ਰਾਤ ਨੂੰ ਮਹਾਂਪੁਰਖਾਂ ਨੇ ਦਿਨ ਕਹਿਣਾ ਤਾਂ ਇਸ ਪਰਿਵਾਰ ਨੇ ਰਾਤ ਨੂੰ ਦਿਨ ਕਹਿ ਦੇਣਾ। ਕਹਿਣ ਤੋਂ ਭਾਵ ਕਿ ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਜਿਹੜਾ ਵੀ ਮਹਾਂਪੁਰਖ ਬਚਨ ਕਰਦੇ ਸਨ, ਉਸ ਉੱਪਰ ਫੁੱਲ ਚੜ੍ਹਾਉਂਦੇ ਸਨ। ਸੋ ਮਹਾਂਪੁਰਖ ਵੀ ਉਹਨਾਂ ਦੇ ਹਰ ਕੰਮ ਦੇ ਵਿੱਚ ਸਹਾਈ ਹੁੰਦੇ ਸਨ, ਕਿਉਂਕਿ ਜਦੋਂ ਆਪਾਂ ਮਹਾਂਪੁਰਖਾਂ ਨੂੰ ਹਰ ਕੰਮ ਵਿੱਚ ਯਾਦ ਕਰਦੇ ਹਾਂ ਤਾਂ ਮਹਾਂਪੁਰਖ ਵੀ ਸਾਨੂੰ ਵਿਸਾਰਦੇ ਨਹੀਂ। ਜੇ ਆਪਾਂ ਨਹੀਂ ਵਿਸਾਰਦੇ ਮਹਾਂਪੁਰਖਾਂ ਨੂੰ ਤਾਂ ਮਹਾਂਪੁਰਖ ਵੀ ਸਾਨੂੰ ਨਹੀਂ ਵਿਸਾਰਦੇ, ਸਾਡੇ ਹਮੇਸ਼ਾ ਅੰਗ ਸੰਗ ਰਹਿੰਦੇ ਹਨ। ਸੋ ਐਸਾ ਹੀ ਸਮਾਂ ਬਣਿਆ ਇਸ ਪਰਿਵਾਰ ਦੇ ਉੱਪਰ। ਉਹਨਾਂ ਦੇ ਕਹਿਣ ਮੁਤਾਬਕ ਕਿ ਮੈਂ ਰਾਤ ਨੂੰ ਆਪਣੇ ਬਾਹਰ ਡੇਰੇ ਸੁੱਤਾ ਪਿਆ ਸੀ ਕਿ ਅਚਾਨਕ ਮਹਾਂਪੁਰਖਾਂ ਦੀ ਆਵਾਜ਼ ਮੇਰੇ ਕੰਨੀਂ ਪਈ। ਇਹ ਗੱਲ ਉੱਨੀ ਸੌ ਇਕਹੱਤਰ ਦੀ ਜੰਗ ਦੀ ਹੈ। ਸੋ ਉਦੋਂ ਜੰਗ ਵੀ ਜ਼ੋਰਾਂ 'ਤੇ ਚੱਲ ਰਹੀ ਸੀ। ਤਾਂ ਕਹਿੰਦੇ ਮੈਂ ਮੰਜੀ 'ਤੇ ਪਿਆ ਤਾਂ ਮਹਾਂਪੁਰਖਾਂ ਨੇ ਆਵਾਜ਼ ਦਿੱਤੀ ਕਿ ਭਾਈ ਮੰਜੀ ਤੋਂ ਉੱਠ।
ਕਹਿੰਦੇ ਮੈਂ ਆਲੇ ਦੁਆਲੇ ਦੇਖਿਆ ਤਾਂ ਕੋਈ ਵੀ ਨਹੀਂ ਸੀ। ਮੈਂ ਫੇਰ ਕੰਨ ਵਲੇਟ ਕੇ ਸੌਂ ਗਿਆ। ਫੇਰ ਦੂਜੀ ਵਾਰ ਮਹਾਂਪੁਰਖਾਂ ਦੀ ਆਵਾਜ਼ ਕੰਨੀਂ ਪਈ ਕਿ ਚੱਲ ਭਾਈ, ਇੱਥੋਂ ਉੱਠ ਕੇ ਚਲਿਆ ਜਾ। ਉਹਨਾਂ ਦੇ ਕਹਿਣ ਅਨੁਸਾਰ ਮੈਂ ਫੇਰ ਆਲੇ ਦੁਆਲੇ ਦੇਖਿਆ, ਕੋਈ ਨਹੀਂ। ਜਦੋਂ ਤੀਸਰੀ ਵਾਰ ਫੇਰ ਮੈਨੂੰ ਆਵਾਜ਼ ਪਈ, ਮਹਾਂਪੁਰਖ ਆਖਣ ਲੱਗੇ, ਤੈਨੂੰ ਕਿਹਾ ਇੱਥੋਂ ਚਲਿਆ ਜਾ, ਇਹ ਮੰਜੀ ਛੱਡ ਦੇ। ਕਹਿੰਦੇ ਮੈਂ ਉਸੇ ਵੇਲੇ ਚੁਕੰਨਾ ਹੋ ਗਿਆ, ਆਲੇ ਦੁਆਲੇ ਦੇਖਿਆ ਤਾਂ ਕੋਈ ਨਹੀਂ, ਪਰ ਮੈਂ ਮਹਾਂਪੁਰਖਾਂ ਦੇ ਬਚਨ ਸੱਤ ਕਰਕੇ ਮੰਨ ਕੇ ਇੱਕ ਰੁੱਖ ਦੇ ਹੇਠਾਂ ਜੋ ਢਰੇਕ ਲੱਗੀ ਹੋਈ ਸੀ, ਉਹਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਕਹਿੰਦੇ ਜਦੋਂ ਮੈਂ ਉਸ ਢਰੇਕ ਦੇ ਕੋਲ ਖੜ੍ਹਾ ਹੋ ਗਿਆ ਅਤੇ ਮੰਜੀ ਨੂੰ ਦੇਖ ਰਿਹਾ ਸੀ, ਫਿਰ ਅਚਾਨਕ ਮੈਨੂੰ ਆਵਾਜ਼ ਪਈ ਵੀ ਤੈਨੂੰ ਕਿਹਾ ਇੱਥੋਂ ਚਲਿਆ ਜਾ, ਜਾ ਕਿਤੇ ਪਰੇ ਚਲਿਆ ਜਾ, ਘਰ ਚਲਿਆ ਜਾ। ਕਹਿੰਦੇ ਮੈਂ ਉੱਥੋਂ ਸਾਈਡ 'ਤੇ ਹੋ ਗਿਆ, ਘਰ ਸ਼ਾਇਦ ਚਲਿਆ ਆਇਆ। ਹਾਲੇ ਮੈਂ ਕੁਝ ਦੂਰੀ 'ਤੇ ਸਾਂ ਕਿ ਅਚਾਨਕ ਹੀ ਜਿੱਥੇ ਮੈਂ ਲੰਮਾ ਪਿਆ ਸੀ, ਜਿੱਥੇ ਮੇਰੀ ਮੰਜੀ ਡਿੱਠੀ ਸੀ, ਉੱਥੇ ਇੱਕ ਬੰਬ ਆ ਕੇ ਡਿੱਗ ਗਿਆ। ਅਤੇ ਜਦੋਂ ਬੰਬ ਡਿੱਗਾ ਤਾਂ ਜੋ ਕੁਝ ਵੀ ਸੀ ਉੱਥੇ ਪਿਆ, ਉਹ ਸਾਰਾ ਕੁਝ ਮਲੀਆ ਮੇਟ ਹੋ ਗਿਆ। ਅਤੇ ਮੈਂ ਇਹ ਸਾਰਾ ਕੁਝ ਆਪਣੀਆਂ ਅੱਖਾਂ ਦੇ ਰਾਹੀਂ ਦੇਖ ਰਿਹਾ ਸੀ ਅਤੇ ਮੈਂ ਨਾਲ ਹੀ ਮਹਾਂਪੁਰਖਾਂ ਦਾ ਸ਼ੁਕਰਾਨਾ ਕਰੀ ਜਾ ਰਿਹਾ ਕਿ ਮਹਾਂਪੁਰਖੋ, ਤੁਸੀਂ ਮੇਰੀ ਜਾਨ ਬਚਾ ਦਿੱਤੀ, ਤੁਸੀਂ ਕਿਰਪਾ ਕਰਕੇ ਮੇਰੇ ਅੰਗ ਸੰਗ ਹੋ। ਸੋ ਕਹਿਣ ਤੋਂ ਭਾਵ ਸੀ ਕਿ ਜੇ ਆਪਾਂ ਮਹਾਂਪੁਰਖਾਂ ਨੂੰ ਅੰਗ ਸੰਗ ਮੰਨਦੇ ਹਾਂ ਤਾਂ ਮਹਾਂਪੁਰਖ ਸਾਡੇ ਅੰਗ ਸੰਗ ਹੀ ਰਹਿੰਦੇ ਹਨ। ਸੋ ਜਦੋਂ ਕਹਿੰਦੇ ਮੇਰੀ ਜਾਨ ਬਚ ਗਈ ਤਾਂ ਮੈਂ ਫੇਰ ਅਗਲੇ ਦਿਨ ਘੁੰਮਣੀ ਮਹਾਂਪੁਰਖਾਂ ਦੇ ਕੋਲ ਗਿਆ ਤਾਂ ਜਾ ਕੇ ਸਾਰੀ ਵਾਰਤਾ ਸੁਣਾਈ। ਤਾਂ ਮਹਾਂਪੁਰਖ ਬਚਨ ਕਰਨ ਲੱਗੇ ਕਿ ਭਾਈ, ਹਾਲੇ ਤੈਨੂੰ ਕਿਤੇ ਨਹੀਂ ਜਾਣ ਦੇਣਾ, ਤੂੰ ਹਾਲੇ ਇੱਥੇ ਹੀ ਰਹਿਣਾ ਹੈ, ਤੇਰੇ ਕੋਲੋਂ ਹਾਲੇ ਕਈ ਕੰਮ ਲੈਣੇ ਹਨ।
ਸੋ ਮਹਾਂਪੁਰਖਾਂ ਨੇ ਇਸ ਤਰ੍ਹਾਂ ਉਸ ਪਰਿਵਾਰ ਦੀ ਜਾਨ ਬਚਾਈ, ਉਸ ਵੀਰ ਦੀ ਜਾਨ ਬਚਾਈ। ਸੋ ਉਸ ਪਰਿਵਾਰ ਦੇ ਨਾਲ ਹੋਰ ਵੀ ਬੜੇ ਕੌਤਕ ਹੋਏ ਜੋ ਮਹਾਂਪੁਰਖਾਂ ਨੇ ਉਸ ਪਰਿਵਾਰ ਪਰਿਵਾਰ ਦਾ ਭਲਾ ਕੀਤਾ। ਸੋ ਆਉਣ ਵਾਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਵਾਂਗੇ, ਕਿਉਂਕਿ ਉਹ ਪਰਿਵਾਰ ਮਨ ਤਨ ਧਨ ਕਰਕੇ ਮਹਾਂਪੁਰਖਾਂ ਦਾ ਹੋ ਚੁੱਕਾ ਸੀ। ਸੋ ਪਿਆਰਿਓ, ਆਓ ਅਸੀਂ ਵੀ ਬਾਬਾ ਜੀ ਦੇ ਬਚਨਾਂ ਦੇ ਉੱਪਰ ਪਹਿਰਾ ਦਈਏ। ਬਾਬਾ ਜੀ ਕਿਤੇ ਨਹੀਂ ਗਏ, ਸਾਡੇ ਤੁਹਾਡੇ ਵਿੱਚ ਹੀ ਵਸਦੇ ਹਨ। ਸੋ ਅੱਜ ਵੀ ਕਈਆਂ ਜੀਵਾਂ ਦਾ ਮਹਾਂਪੁਰਖ ਭਲਾ ਕਰ ਰਹੇ ਹਨ, ਅੱਜ ਵੀ ਕਈਆਂ ਦੀ ਬੰਦ ਖਲਾਸੀ ਕਰ ਰਹੇ ਹਨ, ਕਈਆਂ ਨੂੰ ਧੀਆਂ ਪੁੱਤਰਾਂ ਦੀ ਦਾਤਾਂ ਦੇ ਰਹੇ ਹਨ। ਜੈਸੀ ਵੀ ਕੋਈ ਮਨਸਾ ਲੈ ਕੇ ਆਉਂਦਾ, ਮਹਾਂਪੁਰਖ ਅੱਜ ਵੀ ਪੂਰੀ ਕਰ ਰਹੇ ਹਨ। ਪਰ ਇੱਕੋ ਗੱਲ ਕਿ ਜੇ ਆਪਾਂ ਉਹਨਾਂ ਦੇ ਹੋ ਰਵਾਂਗੇ ਤਾਂ ਉਹ ਸਾਡੇ ਹੋ ਜਾਣਗੇ। ਸੋ ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਆਪਾਂ ਪਹਿਰਾ ਦਈਏ, ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਸਿਮਰਨ ਕਰਕੇ ਆਪਣੇ ਇਸ ਜੀਵਨ ਨੂੰ ਸਫਲਿਆ ਬਣਾਈਏ, ਕਿਉਂਕਿ ਮਹਾਂਪੁਰਖਾਂ ਨੇ ਸਭ ਤੋਂ ਵੱਡਾ ਜ਼ੋਰ ਵੈਸ਼ਨੋ ਬਿਰਤੀ ਬਾਰੇ ਸੰਗਤਾਂ ਨੂੰ ਦਿੱਤਾ ਸੀ ਕਿ ਭਾਈ ਮਲਪਾ ਖਾਣੇ ਦਾ ਜ਼ਰੂਰ ਹੀ ਤਿਆਗ ਕਰੋ, ਮਲਪਾ ਖਾਣੇ ਨਾ ਖਾਓ, ਇਹ ਰਾਖਸ਼ੀ ਖਾਣੇ ਹਨ, ਇਹਨਾਂ ਦੇ ਨਾਲ ਮੱਤ ਭ੍ਰਿਸ਼ਟ ਹੋ ਜਾਂਦੀ ਹੈ। ਸੋ ਆਪਾਂ ਵੀ ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬੋਲਦਿਆਂ ਚੱਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲੈਣਾ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।